ਪੰਜਾਬ ਦੇ ਵਿੱਚ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਸ਼ਹਿਰ ਦੇ ਵਿੱਚ ਤਣਾਅ ਦਾ ਮਾਹੌਲ ਹੈ, ਲੋਕਾਂ ਦੇ ਵਿੱਚ ਹੜਕੰਪ ਮਚਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਖਿਰਕਾਰ ਮਾਮਲਾ ਕੀ ਹੈ। ਫਗਵਾੜਾ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਇੰਦਰਜੀਤ ਕਰਵਲ ਅਤੇ ਉਹਨਾਂ ਦੇ ਪੁੱਤਰ ਜਿੰਮੀ ਕਰਵਲ ਤੇ ਹੋਏ ਹਮਲੇ ਤੋਂ ਬਾਅਦ ਸ਼ਿਵ ਸੈਨਾ ਨੇ ਬੁੱਧਵਾਰ ਯਾਨੀ ਕਿ ਅੱਜ ਸ਼ਹਿਰ ਵਿਆਪੀ ਬੰਦ ਦਾ ਐਲਾਨ ਕੀਤਾ ਹੈ। ਦੱਸਦੇ ਕਿ ਅਣਪਛਾਤੇ ਹਮਲਾਵਰਾਂ ਨੇ ਪਿਤਾ ਪੁੱਤਰ ਤੇ ਹਮਲਾ ਕਰ ਦਿੱਤਾ। ਇਸ ਵਾਰਦਾਤ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਦੱਸਦੇ ਕਿ ਬੀਤੀ ਸ਼ਾਮ ਫਗਵਾੜਾ ਦੇ ਸੰਘਣੀ ਆਬਾਦੀ ਵਾਲੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਨੌਜਵਾਨਾਂ ਦੇ ਇੱਕ ਸਮੂਹ ਨੇ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਉਪ ਪ੍ਰਧਾਨ ਇੰਦਰਜੀਤ ਕਰਵਲ ਤੇ ਪੁੱਤਰ ਸ਼ਿਵ ਸੈਨਾ ਆਗੂ ਜਿੰਮੀ ਕਰਵਲ ਤੇ ਗੋਲੀਆਂ ਚਲਾ ਦਿੱਤੀਆਂ ਤੇ ਉਹਨਾਂ ਤੇ ਹਮਲਾ ਕਰ ਦਿੱਤਾ। ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹੋਏ ਨੇ। ਜਿੰਮੀ ਕਰਵਲ ਤੇ ਹੋਏ ਘਾਤਕ ਹਮਲੇ ਦੀ ਸੂਚਨਾ ਮਿਲਦੇ ਹੀ ਉਹਨਾਂ ਦੇ ਪਿਤਾ ਇੰਦਰਜੀਤ ਕਰਵਲ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਮੌਕੇ ਤੇ ਪੁੱਜੇ। ਦੋਸ਼ੀਆਂ ਨੇ ਪਿਤਾ ਤੇ ਵੀ ਹਮਲਾ ਕਰ ਦਿੱਤਾ, ਯਾਨੀ ਕਿ ਇੰਦਰਜੀਤ ਤੇ ਵੀ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਨਾਲ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਇੰਦਰਜੀਤ ਦੇ ਕੰਨ ਦੇ ਨੇੜੇ ਗੰਭੀਰ ਸੱਟ ਲੱਗੇ ਹੋਣ ਦੀ ਖਬਰ ਸਾਹਮਣੇ ਆਈ ਹੈ। ਜ਼ਖਮੀ ਇੰਦਰਜੀਤ ਤੇ ਉਹਨਾਂ ਦੇ ਪੁੱਤਰ ਜਿੰਮੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਸਰਕਾਰੀ ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਗੋਲੀਬਾਰੀ ਦੀ ਸੂਚਨਾ ਮਿਲਣ ਤੇ ਫਗਵਾੜਾ ਨਗਰ ਨਿਗਮ ਦੇ ਮੇਅਰ ਰਾਮਪਾਲ ਉੱਪਲ, ਫਗਵਾੜਾ ਦੇ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਸਮੇਤ ਵੱਡੀ ਗਿਣਤੀ 'ਚ ਫਗਵਾੜਾ ਵਾਸੀ ਸਿਵਲ ਹਸਪਤਾਲ ਵਿੱਚ ਮੌਜੂਦ ਹੁੰਦੇ ਨੇ। ਸਥਿਤੀ ਬਹੁਤ ਗੰਭੀਰ ਤੇ ਤਣਾਅਪੂਰਨ ਬਣੀ ਹੋਈ ਹੈ। ਤਸਵੀਰਾਂ ਹੁਣ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਹਿੰਦੂ ਸੰਗਠਨਾਂ ਦੇ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਫਗਵਾੜੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਫਗਵਾੜੇ ਦੇ ਵਿੱਚ ਘਟਨਾ ਵਾਪਰਦੀ ਹੈ, ਸ਼ਹਿਰ ਦੇ ਵਿੱਚ ਤਣਾਅ ਵੱਧ ਗਿਆ ਹੈ। ਸ਼ਿਵ ਸੈਨਿਕਾਂ ਅਤੇ ਹਿੰਦੂ ਸੰਗਠਨਾਂ ਦੇ ਆਗੂਆਂ ਤੇ ਉਹਨਾਂ ਦੇ ਸਮਰਥਕਾਂ ਨੇ ਉੱਨੀ ਨਵੰਬਰ ਨੂੰ ਮੁਕੰਮਲ ਫਗਵਾੜਾ ਬੰਦ ਕਰਨ ਦਾ ਸੱਦਾ ਦਿੱਤਾ। ਦੱਸਦੇ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆਗੂਆਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਫਗਵਾੜੇ ਦੇ ਸਾਰੇ ਬਾਜ਼ਾਰ ਉਦੋਂ ਤੱਕ ਬੰਦ ਰਹਿਣਗੇ ਜਦੋਂ ਤੱਕ ਫਗਵਾੜਾ ਪੁਲਿਸ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ, ਪੁਲਿਸ ਉਹਨਾਂ ਵਿਰੁੱਧ ਕਾਰਵਾਈ ਨਹੀਂ ਕਰਦੀ। ਫਗਵਾੜੇ ਦੀ ਤਸਵੀਰ ਹੈ। ਪੰਜਾਬ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ, ਵੱਡੀ ਘਟਨਾ ਵਾਪਰਦੀ ਹੈ। ਬੰਦ ਦਾ ਐਲਾਨ ਪੂਰੇ ਪੰਜਾਬ ਦੇ ਵਿੱਚ ਦਿੱਤਾ ਗਿਆ ਸੀ, ਪਰ ਤੁਸੀਂ ਕਹਿ ਸਕਦੇ ਹੋ ਕਿ ਅਹ, ਤਸਵੀਰਾਂ ਫਗਵਾੜੇ ਦੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਫਗਵਾੜੇ ਦੇ ਵਿੱਚ ਪੂਰਨ ਤੌਰ ਤੇ ਦੁਕਾਨਾਂ ਹਿੰਦੂ ਸੰਗਠਨਾਂ ਵੱਲੋਂ ਬੰਦ ਕਰਵਾਈਆਂ ਗਈਆਂ ਨੇ।
ਜਿਹੜਾ ਧਰਨਾ ਲਾਇਆ ਜੀ, ਧਰਨਾ ਲਗਾਉਣ ਦਾ ਜਿਹੜਾ ਕੱਲ ਇਹ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪੁਲਿਸ ਦੀ ਹੱਲੇ ਤੱਕ ਕੀ ਕਾਰਵਾਈ ਹੈ ਤੇ ਧਰਨਾ ਜਿਹੜਾ ਕਿਸ ਕਾਰਨ ਕਰਕੇ ਲਾਇਆ ਗਿਆ?
ਹੱਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਚਾਰ ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨਿਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। ਚਾਰ ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰਿਵੋ- ਰੱਖ ਕੇ ਵੈਪਨ ਪਈ ਇੱਥੇ ਜਿੰਮੀ ਦੱਸ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ ਜਦੋਂ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ ਤਿੰਨ ਨੰਬਰ ਗਲੀ ਸੀ।
ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ ਆ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ ਦੋ ਚਾਰ ਦਿਨਾਂ ਤੱਕ। ਅਸੀਂ ਕਿ ਐਡਾ ਵੱਡਾ ਜਦੋਂ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਵੀ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ, ਜੀ ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਉਹ ਫੋਨ। ਹਨੂੰਮਾਨਗੜ੍ਹੀ ਮੈਂ ਬੰਦਾ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ, ਹਨੂੰਮਾਨਗੜ੍ਹੀ ਬੈਠਾ ਸੀ, ਮੈਂ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ, ਵੀ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂੰਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ ਦੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂੰਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੌਕੇ ਤੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲ ਹੀ ਆ, ਤੁਹਾਨੂੰ ਸਾਰੇ ਪਤਾ, ਇੱਥੇ ਦੋ ਮਿੰਟ ਰਸਤਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ ਤੇ ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ?
ਪੁਲਿਸ
ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ ਫਗਵਾੜਾ ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਬਿਲਕੁਲ। ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ,
ਤੇ ਜਿਹੜੀ ਹੁਣ ਇਹ ਧਰਨਾ ਹੈ, ਅਹ ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੇ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ।
ਜੀ
ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ, ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ।
ਜੀ।
ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਤੇ ਸਵੇਰ ਦਾ ਤੁਸੀਂ ਇਹ ਧਰਨੇ ਦਾ ਟਾਈਮ ਸੀ ਦਸ ਵਜੇ ਦਾ, ਹਾਲੇ ਤੱਕ ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਕੁਛ ਨਹੀਂ ਕੀਤਾ।
ਸਾਨੂੰ ਹਾਲੇ ਤਾਈਂ ਕੋਈ ਨਹੀਂ ਦੱਸਿਆ ਗਿਆ ਜੀ ਕਿ ਉਹਨੂੰ ਫੜਿਆ ਆ ਕਿ ਬੰਦੇ ਅਰੈਸਟ ਹੋਏ ਆ ਜਾਂ ਕੀ ਉਹਨਾਂ ਨੇ ਕਾਰਵਾਈ ਕੀਤੀ ਆ, ਉਹਦੀ ਕੋਈ ਡਿਟੇਲ ਕੁਛ ਨਹੀਂ, ਹਾਲੇ ਤੱਕ ਸਾਨੂੰ ਕੁਛ ਨਹੀਂ ਦੱਸਿਆ ਗਿਆ ਜੀ।
ਤੇ ਕਰਵਲ ਸਾਹਿਬ, ਕੀ ਮੰਗ ਹੁਣ ਇਸ ਵੇਲੇ ਤੁਹਾਡੀ ਹੈਗੀ ਹੈ?
ਮੰਗਦੇ ਸਾਰੇ ਸ਼ਹਿਰ ਦੀ ਸਾਡੇ ਦੀ ਸੁਰੱਖਿਆ ਹੋਣੀ ਚਾਹੀਦੀ।
ਤੇ ਜਿਹੜੇ ਅਫਸਰਾਂ ਦੀ ਅ, ਨਲਾਇਕੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਤੁਸੀਂ ਇਨਫੋਰਮੇਸ਼ਨ ਦਿੱਤੀ, ਉਹਨਾਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਉਹ ਪ੍ਰਸ਼ਾਸਨ ਦੇਖੇ ਉਹਨਾਂ ਕਿ ਉਹਨਾਂ ਦੇ ਕੀ ਐਕਸ਼ਨ ਬਣਦਾ, ਆਪਣੇ ਹਿਸਾਬ ਨਾਲ ਦੇਖੇ ਜੋ ਬੰਦੇ, ਬਸ ਸਾਡੇ ਸਾਡੀ ਸਾਡੀ ਕਾਰਵਾਈ ਨਹੀਂ ਹੋਈ।
ਬਦਲਣਾ ਚਾਹੀਦਾ ਉਹਨਾਂ ਨੂੰ ਜੀ, ਇਹੋ ਜਿਹੇ ਅਫਸਰਾਂ ਦੀ ਤਾਂ ਫਗਵਾੜੇ 'ਚ ਲੋੜ ਨਹੀਂ,
ਹਾਂ, ਜੇ ਅਫਸਰ ਨਾਲ ਉਹ ਐਕਸ਼ਨ ਲਿਆ ਹੁੰਦਾ ਵੀ ਸਾਡੀ ਆ ਜਿਹੜੀ ਕੱਲ ਵਾਰਦਾਤ ਹੋਈ ਉਹ ਨਾ ਹੁੰਦੀ।
ਉਹ ਹੁੰਦੀ ਨਹੀਂ। ਇਹਨਾਂ ਨੇ ਗੌਰ ਹੀ ਨਹੀਂ ਕੀਤਾ ਗਿਆ।
ਹਾਂ।
ਆਸ਼ੂ ਭਾਈ, ਇੱਧਰ ਆਓ।
ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਜਿਹੜਾ ਆਪਾਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਆਪਾਂ ਅੱਜ ਗੋਸ਼ਾਲਾ ਬਾਜ਼ਾਰ ਦੇ ਵਿੱਚ?
ਆ ਜਾਓ ਮੈਂ ਉੱਥੇ ਹੀ।
ਦੇਖੋ, ਕੱਲ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ, ਉਹਦੀ ਅਸੀਂ ਜਿੰਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰੀਏ ਉਹ ਘੱਟ ਹੈ, ਕਿਉਂਕਿ ਇਹ ਜਿਹੜੀ ਘਟਨਾ ਆ, ਕੱਲ ਚਾਹੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ, ਕੱਲ ਚਾਹੇ ਸ਼ਹਿਰ ਵਾਸੀ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਇਹ ਜਿਹੜੀ ਘਟਨਾ ਆ, ਇਹ ਅਨਹੋਣੀ ਜਿਹੜੀ ਹੈ ਇਹ ਰੁਕ ਸਕਦੀ ਸੀਗੀ। ਉਹਦਾ ਕਾਰਨ ਕੀ ਹੈ ਕਿ ਜਿੱਦਾਂ ਸਾਰਿਆਂ ਨੇ ਇੱਥੇ ਤੁਹਾਨੂੰ ਦੱਸਿਆ ਕਿ ਪਿਛਲੇ ਤਿੰਨ ਦਿਨ ਤੋਂ ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਇਤਲਾਹ ਦਿੱਤੀ ਜਾ ਰਹੀ ਸੀਗੀ, ਇਹਦੇ ਬਾਰੇ ਦੱਸਿਆ ਜਾ ਰਿਹਾ ਸੀਗਾ ਕਿ ਇਹ ਜਿਹੜੀ ਗਤੀਵਿਧੀਆਂ ਹੋ ਰਹੀਆਂ ਆ, ਆਹ ਆਹ ਬੰਦੇ ਨੇ ਕਿਸੇ ਨੂੰ ਚਾਹੇ ਉਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਕੋਈ ਪੁੱਛਗਿੱਛ ਕਰ ਰਿਹਾ ਸੀਗਾ, ਹਰ ਤਰ੍ਹਾਂ ਦੀ ਗੱਲ ਜਿਹੜੀ ਹੈ ਸਮੇਂ-ਸਮੇਂ ਸਿਰ ਸਾਡੇ ਪ੍ਰਧਾਨ ਕਰਵਲ ਜੀ ਜਿਹੜੇ ਹੈ ਇਹ ਦੱਸਦੇ ਰਹੇ ਸੀ ਪ੍ਰਸ਼ਾਸਨ ਨੂੰ। ਲੇਕਿਨ ਜੇ ਪ੍ਰਸ਼ਾਸਨ ਨੂੰ, ਕਿਉਂਕਿ ਇਹ ਜਿਹੜਾ ਕੋਈ ਛੋਟਾ ਮਾਮਲਾ ਨਹੀਂ ਸੀ, ਕੋਈ ਗਲੀ ਮੁਹੱਲੇ ਦੀ ਲੜਾਈ ਨਹੀਂ ਸੀਗੀ, ਇਹ ਬੜਾ ਪੁਰਾਣਾ ਮਾਮਲਾ ਚਾਹੇ ਚੱਲਦਾ ਆ ਰਿਹਾ ਆ, ਲੇਕਿਨ ਗੱਲ ਜਿਹੜੀ ਹੈ ਕਿ ਜੇ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਕਹੀਏ ਕਿ ਪ੍ਰਸ਼ਾਸਨ ਦੇ ਜਿਹੜੀ ਆ ਉਹ ਜੂੰ ਨਹੀਂ ਰਿੰਗੀ। ਸੋ ਇਹ ਬੜੀ ਵੱਡੀ ਘਟਨਾ ਜਿਹੜੀ ਹੋਈ ਹੈ, ਇਹਦਾ ਜੇ ਮੈਂ ਕਹੂੰਗਾ ਤਾਂ ਕਿਤੇ ਨਾ ਕਿਤੇ ਸਭ ਤੋਂ ਵੱਡੀ ਜਿਹੜਾ ਫੇਲੂਅਰ ਹੈ ਉਹ ਪ੍ਰਸ਼ਾਸਨ ਦਾ ਆ। ਪ੍ਰਸ਼ਾਸਨ ਇਸ ਕੰਮ ਲਈ ਜ਼ਿੰਮੇਵਾਰ ਹੈ ਔਰ ਇਹ ਜਿਹੜੀ ਘਟਨਾ ਹੋਈ, ਜੇ ਪ੍ਰਸ਼ਾਸਨ ਇਹਦੇ ਤੇ ਸਖਤ ਜਿਹੜੇ ਆ ਉਹ ਕਦਮ ਚੁੱਕਦੇ ਤਾਂ ਇਹ ਘਟਨਾ ਰੋਕੀ ਜਾ ਸਕਦੀ ਸੀ। ਪਰ
ਕੋਈ ਕਦਮ ਚੱਕਿਆ ਇਹਨਾਂ ਨੇ ਪ੍ਰਸ਼ਾਸਨ ਨੇ, ਜਾਂ ਜਦੋਂ ਜਾਂਦੇ ਸੀ ਕਰਵਲ ਜੀ ਦੱਸਦੇ ਸੀ, ਉਦੋਂ ਪ੍ਰਸ਼ਾਸਨ ਦਾ ਕੀ ਅਪਰੋਚ ਰਹਿੰਦੀ ਸੀ ਇਹਨੂੰ ਲੈ ਕੇ?
ਦੇਖੋ, ਕੱਲ ਜਦੋਂ ਹਸਪੀਟਲ ਦੇ ਵਿੱਚ ਵੀ ਪ੍ਰਸ਼ਾਸਨ ਦੇ ਅਧਿਕਾਰੀ ਆਏ ਆ, ਉਹਨਾਂ ਨਾਲ ਵੀ ਇਹ ਗੱਲ ਕੀਤੀ, ਉਹਨਾਂ ਨੇ ਇੱਕ ਦੋ ਗੱਲ ਦੱਸ ਦਿੱਤੀਆਂ ਕਿ ਫਲਾਣੇ ਜੀ ਨੂੰ ਅਸੀਂ ਫੋਨ ਕੀਤਾ ਸੀਗਾ, ਉਦੋਂ ਇੱਕ ਵਾਰੀ ਪੁਲਿਸ ਚਲੀ ਗਈ, ਉਹਦੇ ਕੋਲ ਚਲੇ ਗਏ। ਅਸੀਂ ਇਹ ਕਹਿੰਦੇ ਆ ਕਿ ਠੀਕ ਆ, ਤੁਹਾਡੇ ਕੁਝ ਸਾਥੀਆਂ ਦੇ ਕਹਿਣ ਤੇ ਪੁਲਿਸ ਗਈ ਹੋਏਗੀ ਜਾਂ ਕੁਝ ਕਰਦਾ ਹੋਏਗਾ, ਲੇਕਿਨ ਉਹਦਾ ਰਿਜ਼ਲਟ ਕੀ ਹੈ? ਰਿਜ਼ਲਟ ਤਾਂ ਜਿਹੜਾ ਫੇਲੂਅਰ ਹੀ ਹੋਇਆ ਨਾ। ਜਿਹੜੀ ਚੀਜ਼ ਦਾ ਡਰ ਸੀਗਾ, ਰਿਜ਼ਲਟ ਤਾਂ ਉਸੇ ਰਿਜ਼ਲਟ ਉਸੇ ਚੀਜ਼ ਦਾ ਆਇਆ। ਜੇ ਉਹ ਚੀਜ਼ ਮੈਂ ਇਸੇ ਕਰਕੇ ਬਾਰ-ਬਾਰ ਕਹਿ ਰਿਹਾ ਆ ਕਿ ਜੇ ਉਹਦੇ ਤੇ ਠੋਸ ਕਦਮ ਚੁੱਕੇ ਜਾਂਦੇ, ਉਸ ਗੱਲ ਨੂੰ ਵਧੀਆ ਤਰੀਕੇ ਨਾਲ ਲਿਆ ਜਾਂਦਾ, ਤਾਂ ਇਹ ਜਿਹੜੀ ਆ ਅਨਹੋਣੀ ਹੋਣੀ ਆ ਇਹ ਰੁਕ ਸਕਦੀ ਸੀਗੀ। ਔਰ ਕੱਲ ਜਦੋਂ ਸਾਰਾ ਪ੍ਰਸ਼ਾਸਨ ਰਾਤ ਐਸਐਸਪੀ ਸਾਹਿਬ ਹੋਰ ਸਾਰੇ ਆਏ ਆ, ਉਹਨਾਂ ਨੇ ਵੀ ਇਸ ਗੱਲ ਦੇ ਨਾਲ ਸਾਡੇ ਨਾਲ ਐਗਰੀ ਕੀਤਾ ਕਿ ਜਿਹੜੀ ਗੱਲ ਹੈ ਕਿ ਇਹ ਜਿਹੜੀ ਚੀਜ਼ ਆ, ਅਸੀਂ ਇਸ ਗੱਲ ਦਾ ਮੰਨਦੇ ਆ ਕਿ ਸਾਡੀ ਇਹ ਚੀਜ਼ ਜਿਹੜੀ ਰੁਕੀ ਜਾ ਸਕਦੀ ਸੀਗੀ।
ਐਸਐਸਪੀ ਨੇ ਐਗਰੀ ਤਾਂ ਕੀਤਾ, ਪਰ ਇਹਨਾਂ ਜਿਹੜੇ ਅਫਸਰਾਂ ਦੇ ਉੱਤੇ ਕੋਈ ਐਕਸ਼ਨ ਲੈਣ ਦੀ ਵੀ ਗੱਲ ਕੀਤੀ ਐਸਐਸਪੀ ਨੇ ਕਿ ਨਹੀਂ ਜੀ? ਵੀ ਮੰਨ ਲਓ ਇਹਨਾਂ ਨੇ ਸੁਣਿਆ ਤੇ ਸੁਣ ਕੇ ਇਹ ਹੈਪਨ ਵੀ ਹੋ ਗਿਆ ਤੇ ਐਸਐਸਪੀ ਐਗਰੀ ਵੀ ਕਰਕੇ ਚੱਲ ਗਿਆ, ਪਰ ਐਸਐਸਪੀ ਦਾ ਕੀ ਐਕਸ਼ਨ ਰਿਹਾ, ਉਹਨਾਂ ਨੇ ਕੀ ਕਿਹਾ ਜੀ?
ਦੇਖੋ, ਇਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ, ਉਸ ਵੇਲੇ ਐਸਐਸਪੀ, ਕਿਉਂਕਿ ਅਸੀਂ ਇਸ ਮੁੱਦੇ ਤੇ ਹੱਲੇ ਗੱਲ ਨਹੀਂ ਉਹਨਾਂ ਨੇ ਕੀਤੀ ਵੀ ਐਕਸ਼ਨ ਹੋਏਗਾ ਕੀ ਕਰਾਂਗੇ, ਲੇਕਿਨ ਐਸਐਸਪੀ ਨੇ ਆਪਣੇ ਉਹਨਾਂ ਨੇ ਆਪਣੇ ਜਿਹੜੇ ਜਦੋਂ ਉਹਨਾਂ ਨੇ ਗੱਲਬਾਤ ਦੇ ਦੌਰਾਨ ਹੀ ਕਿਹਾ ਕਿ ਜੇ ਸਾਨੂੰ ਕੋਈ ਲੱਗਾ ਗਿਆ ਕਿ ਵਾਕਈ ਕੋਤਾਹੀ ਵਰਤੀ ਗਈ ਹੈ ਤਾਂ ਉਹਦੇ ਤੇ ਐਕਸ਼ਨ ਵੀ ਲਿਆ ਜਾਏਗਾ। ਉਹਨਾਂ ਨੇ ਇਹ ਸਾਨੂੰ ਕਿਹਾ, ਲੇਕਿਨ ਇਹ ਸਾਡੇ ਹੁਣੇ ਜਦੋਂ
ਤੁਹਾਡੇ ਕਹਿਣ ਦਾ ਮਤਲਬ ਐਸਐਸਪੀ ਨੂੰ ਹੱਲੇ ਲੱਗਾ ਨਹੀਂ ਵੀ ਇਹ ਕੋਤਾਹੀ ਹੋਈ ਆ। ਇਨਫੋਰਮੇਸ਼ਨ ਤਾਂ ਦੇ ਦਿੱਤੀ ਗਈ, ਘਟਨਾ ਵੀ ਵਾਪਰ ਗਈ, ਜਿਹੜੀ ਘਟਨਾ ਨੂੰ ਲੈ ਕੇ ਇਨਫੋਰਮੇਸ਼ਨ ਦਿੱਤੀ ਸੀ ਉਹ ਹੋ ਵੀ ਗਈ, ਤੇ ਹੱਲੇ ਵੀ ਉਹ ਕੋਤਾਹੀ ਨਹੀਂ ਮੰਨ ਰਹੇ।
ਹੂੰ ਮੈਂ ਉਹੀ ਕਹਿ ਰਿਹਾ ਕਿ ਕਿਹੜੇ ਪਰ ਕਿਹੜੇ ਅਧਿਕਾਰੀ ਵੱਲੋਂ ਇਹ ਜਿਹੜੀ ਕੋਤਾਹੀ ਹੋਈ ਗਈ ਆ ਉਹਦੇ ਤੇ ਐਕਸ਼ਨ ਲੈਣ ਦੀ ਉਹਨਾਂ ਨੇ ਗੱਲ ਕੀਤੀ ਹੈ, ਲੇਕਿਨ ਇਸ ਬਾਰੇ ਅਸੀਂ ਗੱਲ ਹੱਲੇ ਕੱਲ ਨਹੀਂ ਕੀਤੀ। ਇਹ ਸਾਰੇ ਹੁਣ ਜਿਹੜੇ ਸਮਾਜ ਦੇ ਇੱਥੇ ਲੋਕ ਬੈਠੇ ਆ ਇਹਦੇ ਬਾਰੇ ਪੁੱਛ ਕੇ ਕਿ ਕੀ ਸਾਨੂੰ ਉਹਦੇ ਬਾਰੇ ਗੱਲ ਕਰਨੀ ਚਾਹੀਦੀ, ਅਸੀਂ ਅਗਲੀ ਗੱਲ ਕਰਾਂਗੇ।
ਆ ਤੇ ਤੁਸੀਂ ਫਿਰ ਉਹ ਨਾ।
ਲੇਕਿਨ ਅੱਜ ਦੀ ਗੱਲ ਜਿਹੜੀ ਅਸੀਂ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਸੀਗੀ, ਉਹਦੇ ਲਈ ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਇਹ ਜਿੱਦਾਂ ਕਿ ਪ੍ਰਧਾਨ ਜੀ ਦੀ ਕੋਈ ਪਰਸਨਲ ਲੜਾਈ ਨਹੀਂ ਸੀਗੀ, ਜੇ ਕਹੀਏ ਕਿ ਪਰਸਨਲ ਲੜਾਈਆਂ ਹੁੰਦੀਆਂ ਆ ਤਾਂ ਪਰਸਨਲ ਲੜਾਈਆਂ ਦੇ ਵਿੱਚ ਕੋਈ ਲੋਕ ਨਾਲ ਚੱਲਦੇ ਆ, ਕੋਈ ਨਹੀਂ ਚੱਲਦੇ, ਲੇਕਿਨ ਇਹ ਇੱਕ ਉਹਨਾਂ ਦੀ ਜਿਹੜੀ ਸ਼ਹਿਰ ਦੀ ਲੜਾਈ ਕਹਿ ਲਓ ਕਿ ਪੁਰਾਣੀ ਚੱਲਦੀ ਆ ਰਹੀ ਹੈ। ਮੈਂ ਇਹਦੇ ਗੱਲ 'ਚ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ, ਕੱਲ ਵੀ ਗੱਲ ਇਹ ਕਰ ਰਹੀ ਸੀ ਕਿ ਜੀ ਜਾਤੀ ਮੁੱਦਾ ਬਣਾਇਆ ਜਾ ਰਿਹਾ ਜਾਂ ਕਈ ਤਰ੍ਹਾਂ ਦੇ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ। ਮੈਂ ਉਹਦੇ ਤੇ ਗੱਲ ਕਰਨਾ ਚਾਹੁੰਦਾ ਕਿ ਪ੍ਰਧਾਨ ਜੀ ਨੇ ਵੀ ਕੱਲ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹੀ ਔਰ ਤੁਸੀਂ ਵੀ ਸਾਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਜੇ ਕੋਈ ਇਹੋ ਜਿਹੀ ਗੱਲ ਪੁਰਾਣੀ ਹੋਈ ਸੀਗੀ, ਉਹਨਾਂ ਨੇ ਵੀ ਇਹ ਕੱਲ ਐਡਮਿਟ ਕੀਤਾ ਸੀਗਾ ਸਾਰਿਆਂ ਦੇ ਵਿੱਚ ਵੀ ਜਦੋਂ ਵੀ ਕੋਈ ਗੱਲ ਹੋਈ ਸੀ ਸਾਡੇ ਕੋਲ ਜਾਣਬੁੱਝ ਕੇ ਕੋਈ ਐਸੀ ਗੱਲ ਨਹੀਂ ਕੀਤੀ ਗਈ ਸੀ, ਅਣਜਾਣੇ ਦੇ ਵਿੱਚ ਕੰਮ ਹੋਇਆ ਸੀਗਾ। ਲੇਕਿਨ ਪਿਛਲੇ ਜਦੋਂ ਤੋਂ ਵੀ ਅਸੀਂ ਇਹ ਉਹ ਉਸ ਵੇਲੇ ਦਾ ਉਹ ਜਿਹੜੀ ਇੱਕ ਮੰਦਭਾਗੀ ਘਟਨਾ ਉਸ ਵੇਲੇ ਵੀ ਘਟੀ ਸੀਗੀ, ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਆਇਆ ਗਿਆ। ਲੇਕਿਨ ਉਹ ਦੂਜੇ ਪਾਸਿਓਂ ਇਹ ਦੱਸ ਰਹੇ ਆ ਕਿ ਬਹੁਤ ਵਾਰ ਐਕਸ਼ਨ ਕੋਈ ਕਦੀ ਕਿਸੇ ਦੇ ਨਾਲ ਕੋਈ ਅਣਹੋਣੀ ਹੁੰਦੀ ਹੈ, ਕਦੀ ਕਿਸੇ ਦੇ ਨਾਲ ਕੋਈ ਪ੍ਰੋਬਲਮ ਹੁੰਦੀ ਹੈ, ਕਦੀ ਕਿਸੇ ਦੇ ਨਾਲ ਕੋਈ ਲੜਾਈ ਹੁੰਦੀ ਹੈ। ਸੋ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕੀਤੀ ਸੀਗੀ, ਇਹ ਚੇਤਾਵਨੀ ਵੀ ਦਿੱਤੀ ਸੀਗੀ ਕਿ ਜਾਂ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਜੇ ਇਸ ਚੀਜ਼ ਨੂੰ ਨੱਥ ਨਹੀਂ ਪਾਈ ਜਾਏਗੀ ਤਾਂ ਫਿਰ ਜਿਹੜਾ ਆ ਇਹ ਫਗਵਾੜੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਐਸਐਸਪੀ ਕਪੂਰਥਲਾ ਬਿਲਕੁਲ ਨਾਲ ਹੈ, ਇੱਥੇ ਪੰਜ ਸੌ ਮੀਟਰ ਦੂਰ ਹੀ ਆ, ਫਗਵਾੜੇ ਪਹੁੰਚ ਚੁੱਕੇ ਆ।
ਜੀ,
ਹੁਣ ਤੁਸੀਂ ਕਿਹੜੀ ਮੰਗ ਰੱਖੋਗੇ? ਕੋਈ ਉਹਨਾਂ ਨੂੰ ਟਾਈਮ ਬਾਉਂਡ ਕਰੋਗੇ ਇਹਦੇ ਲਈ ਜਾਂ ਤੁਹਾਡੀ ਮੰਗ ਕੀ ਆ ਹੁਣ?
ਕਿਉਂਕਿ ਅਸੀਂ ਹੱਲੇ ਤਾਂ ਸਿਰਫ ਇਹੀ ਅੱਜ ਅੱਜ ਦਾ ਜਿਹੜਾ ਸਾਡਾ ਮੁੱਦਾ ਸੀਗਾ ਉਹ ਇਹੀ ਸੀਗਾ ਕਿ ਅੱਜ ਅਸੀਂ ਜਿਹੜਾ ਹੈ ਬਾਜ਼ਾਰ ਬੰਦ ਕੀਤਾ ਜਾਏਗਾ। ਬਾਜ਼ਾਰ ਜਿਹੜਾ ਆ ਉਹ ਅੱਜ ਤੁਸੀਂ ਦੇਖ ਰਹੇ ਹੋ ਕਿ ਚਲੋ ਮੈਂ ਬਾਜ਼ਾਰ ਵਾਲਿਆਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਇਸ ਪੂਰਨ ਸਮਰਥਨ ਦਿੱਤਾ ਆ ਸਾਨੂੰ। ਸੋ ਸਾਡੀ ਜਿਹੜੀ ਗੱਲ ਇਹੀ ਹੋਈ ਸੀ ਕਿ ਸਵੇਰੇ ਪਹਿਲਾਂ ਬਾਜ਼ਾਰ ਬੰਦ ਕਰਕੇ, ਜੋ ਕਰਵਲ ਜੀ ਨੇ ਕਿਹਾ ਸੀਗਾ ਕਿ ਇਹਨਾਂ ਦੇ ਵੀ ਕੁਝ ਪਾਰਟੀ ਦੇ ਲੀਡਰ ਆ ਰਹੇ ਨੇ, ਕੁਝ ਹੋਰ ਇਹਨਾਂ ਦੇ ਜਿਹੜੇ ਚਾਹਣ ਵਾਲੇ ਲੋਕ ਆ ਉਹ ਬਾਹਰੋਂ ਆ ਰਹੇ ਨੇ, ਸੋ ਸਾਰੇ ਬੈਠ ਕੇ ਹੁਣ ਜਲਦੀ ਉਹ ਜਿਹੜੀ ਅਗਲੀ ਜਿਹੜੀ ਰਣਨੀਤੀ ਆ ਉਹ ਤਿਆਰ ਕੀਤੀ ਜਾਏਗੀ। ਉਸ ਤੋਂ ਬਾਅਦ ਤੁਹਾਨੂੰ ਉਹਦੀ ਸੂਚਨਾ ਦੇ ਦਿੱਤੀ ਜਾਏਗੀ। ਜੇ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲ ਕਰਨ ਆਉਂਦਾ ਆ, ਜਿਹੜੀ ਤੁਸੀਂ ਗੱਲ ਕਹੀ ਕਿ ਐਸਐਸਪੀ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਜੇ ਕੋਈ ਪ੍ਰਸ਼ਾਸਨ ਸਾਡੇ ਨਾਲ ਗੱਲ ਕਰਨ ਆਉਂਦਾ ਆ ਤਾਂ ਉਹਦੀ ਜਿਹੜੀ ਗੱਲ ਆ ਉਹ ਉਸ ਵੇਲੇ ਉਹਦੇ ਨਾਲ ਕੀਤੀ ਜਾਏਗੀ।
ਜਿਹੜੀ ਕੱਲ ਪੁਲਿਸ ਦੀ ਅਪਰੋਚ ਰਹੀ, ਉਹ ਤੋਂ ਸੰਤੁਸ਼ਟ ਹੋ ਤੁਸੀਂ? ਘਟਨਾ ਤੋਂ ਬਾਅਦ ਜਿਹੜੀ ਤੁਹਾਡੇ ਨਾਲ ਉਹਨਾਂ ਨਾਲ ਗੱਲਬਾਤ ਹੋਈ ਜਾਂ ਕੀ ਉਹਨਾਂ ਨੇ ਐਕਸ਼ਨ ਅੱਗੇ, ਉਹਨੂੰ ਤੁਸੀਂ ਸੈਟੀਸਫਾਈ ਹੋ?
ਦੇਖੋ ਅਪਰੋ ਦੇਖੋ ਜੇ ਮੈਂ ਉਹਦੀ ਵੀ ਗੱਲ ਕਰਾਂ ਕਿ ਮੈਂ ਕੱਲ ਉੱਥੇ ਹਸਪੀਟਲ ਦੇ ਵਿੱਚ ਵੀ ਇਹ ਗੱਲ ਕੀਤੀ ਆ ਕਿ ਸਾਢੇ ਛੇ ਵਜੇ ਇਹ ਘਟਨਾ ਜਿਹੜੀ ਆ ਤਕਰੀਬਨ ਸਾਢੇ ਛੇ ਵਜੇ ਘਟਨਾ ਵਾਪਰੀ ਆ। ਲੇਕਿਨ ਜਿਹੜਾ ਪ੍ਰਸ਼ਾਸਨ ਹੈ, ਚਾਹੇ ਉਹ ਐਸਪੀ ਮੈਡਮ ਕਹਿ ਲਈਏ, ਚਲੋ ਐਸਐਸਪੀ ਕਹਿ ਸਕਦੇ ਹਾਂ ਕਿ ਉਹ ਉਹਨਾਂ ਨੇ ਕਪੂਰਥਲੇ ਤੋਂ ਆਉਣਾ ਸੀਗਾ, ਉਹ ਲੇਟ ਹੋ ਗਏ ਜਾਂ ਕਿਸੇ ਕਾਰਨ ਲੇਟ ਹੋ ਗਏ, ਲੇਕਿਨ ਐਸਪੀ ਮੈਡਮ ਵੀ ਤਿੰਨ ਚਾਰ ਘੰਟੇ ਬਾਅਦ ਇੱਥੇ ਆਏ ਆ। ਸੋ ਇਹ ਵੀ ਜਿਹੜੀ ਗੱਲ ਕਹੀਏ ਕਿ ਜੇ ਸੰਤੁਸ਼ਟੀ ਉੱਥੇ ਵੀ ਦੇਖਿਆ ਜਾਵੇ, ਪ੍ਰਸ਼ਾਸਨ ਵੀ ਐਡਾ ਇਸ ਚੀਜ਼ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ ਸੀਗਾ। ਮੈਨੂੰ ਨਹੀਂ ਸਮਝ ਲੱਗੀ ਕਿ ਸਭ ਕੁਝ ਦੱਸਣ ਦੇ ਬਾਵਜੂਦ ਵੀ, ਸਭ ਕੁਝ ਉਹਨਾਂ ਨੂੰ ਇਤਲਾਹ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਇਸ ਚੀਜ਼ ਨੂੰ ਕਿਉਂ ਨਹੀਂ ਗੰਭੀਰ ਲੈ ਰਿਹਾ ਆ। ਇਹ ਪ੍ਰਸ਼ਾਸਨ ਨੂੰ ਹੀ ਜਾਣ ਸਕਦਾ ਹੈ, ਤੁਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਪੁੱਛ ਸਕਦੇ ਹੋ। ਪਰ ਅਸੀਂ ਜੇ ਕਹੀਏ ਕਿ ਉਹਨਾਂ ਦੀ ਕੱਲ੍ਹ ਵੀ ਜਿਹੜੀ ਆ ਪਹਿਲਾਂ ਪਹਿਲਾਂ ਸ਼ੁਰੂ ਚ ਕਾਰਗੁਜ਼ਾਰੀ ਕੋਈ ਬਹੁਤੀ ਵਧੀਆ ਨਹੀਂ ਰਹੀ।
ਪਿਛਲੇ ਦਸ ਦਿਨਾਂ ਦੀ ਗੱਲ ਕੀਤੀ ਜਾਵੇ, ਦੁਆਬੇ ਦੇ ਵਿੱਚ ਹੀ ਇੰਸੀਡੈਂਟਸ ਇਦਾਂ ਦੇ ਹੋਏ, ਬੰਗੇ ਦੇ ਵਿੱਚ ਤਾਂ ਤਾਜ਼ਾ ਤਾਜ਼ਾ ਇੰਸੀਡੈਂਟਸ ਹੋਇਆ।
ਜੀ,
ਲਾਅ ਆਫ ਆਰਡਰ ਦੀ ਸਥਿਤੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ ਇਕੱਲੇ ਦੁਆਬੇ ਦੀ ਨਹੀਂ ਗੱਲ ਕਰੀਏ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਦੇਖਿਆ ਤਿੰਨ ਜਗ੍ਹਾ ਗੋਲੀ ਚੱਲੀ ਹੈ, ਲੁਧਿਆਣੇ ਦੇ ਵਿੱਚ ਵੀ ਗੋਲੀ ਚੱਲੀ ਹੈ, ਬੰਗੇ ਦੇ ਵਿੱਚ ਗੋਲੀ ਚੱਲੀ ਹੈ, ਫਿਰੋਜ਼ਪੁਰ ਜਿਹੜਾ ਆ ਉਹ ਇੱਕ ਆਰਐਸਐਸ ਦੇ ਆਗੂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹੋ ਜਿਹੇ ਕਈ, ਕਿਉਂਕਿ ਇਹ ਜੇ ਗੱਲ ਕਰੀਏ ਕਿਸੇ ਇੱਕ ਧਰਮ ਦੇ ਬੰਦੇ ਨੂੰ ਨਹੀਂ, ਇਹ ਜਿੱਥੇ ਦਿਲ ਕਰਦਾ, ਜਿਹਦਾ ਦਿਲ ਕਰਦਾ ਆ, ਕੋਈ ਛੋਟੀ ਮੋਟੀ ਛੁੱਟ-ਪੁੱਟ ਲੜਾਈ ਦਾ ਵੀ ਅੱਜ ਕੱਲ੍ਹ ਇਦਾਂ ਦਾ ਰੂਪ ਦੇ ਦਿੱਤਾ ਗਿਆ ਆ ਕਿ ਜੇ ਕਹੀਏ ਕਿ ਗੁੰਡਾ ਰਾਜ ਜਿਹੜਾ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵੱਧ ਚੁੱਕਿਆ ਆ। ਸੋ ਕੋਈ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਆ, ਲਾਅ ਐਂਡ ਆਰਡਰ ਸਾਨੂੰ ਦਿਖਣ ਨੂੰ ਹੀ ਨਹੀਂ ਮਿਲਦਾ। ਸੋ ਲਾਅ ਐਂਡ ਆਰਡਰ ਤਾਂ ਬਿਲਕੁਲ ਜ਼ਿਆਦਾ ਫੇਲੂਅਰ ਹੋ ਚੁੱਕਿਆ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਪੁਲਿਸ ਦਾ ਇਹ ਜਿਹੜੇ ਕਿੰਨੇ ਤੰਤਰ ਰੱਖੇ ਨੇ, ਖੁਫੀਆ ਤੰਤਰ ਹੈ, ਸੀਆਈਡੀ, ਆਈਬੀ, ਇਹ ਸਾਰਾ ਕੁਝ ਜਿਨ੍ਹਾਂ ਨੇ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਅਮਨ ਕਾਨੂੰਨ ਬਹਾਲ ਕਰਨਾ ਹੁੰਦਾ, ਹੁਣ ਇਨਫੋਰਮੇਸ਼ਨ ਦੇਣ ਦੇ ਬਾਵਜੂਦ ਵੀ ਕੁਝ ਨਹੀਂ ਹੋਇਆ ਔਰ ਉਹ ਤੰਤਰ ਫੇਲ ਆ।
ਦੇਖੋ, ਮੈਂ ਫਿਰ ਉਹੀ ਗੱਲ ਕਰੂੰਗਾ ਘੁੰਮ ਫਿਰ ਕੇ ਕਿ ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਤਾਂ ਇੱਕ ਰਿਪੋਰਟ ਦੇਣੀ ਹੁੰਦੀ ਆ ਕਿ ਆਹ ਹੋਣ ਦੀ ਜਿਹੜੀ ਆ ਸਾਨੂੰ ਜਿਹੜੀ ਆ ਮਨਸ਼ਾ ਨਜ਼ਰ ਆ ਰਹੀ ਆ ਵੀ ਆਹ ਚੀਜ਼ ਹੋ ਸਕਦੀ ਆ, ਵਾਪਰ ਸਕਦੀ ਆ। ਲੇਕਿਨ ਇਹਦੇ ਵਿੱਚ ਤਾਂ ਪ੍ਰਧਾਨ ਜੀ ਨੇ ਆਪ ਜਾ ਕੇ ਦੱਸ ਦਿੱਤਾ ਕਿ ਸਾਡੇ ਨਾਲ ਚੀਜ਼ ਵਾਪਰ ਚੁੱਕੀ ਆ ਔਰ ਕਿਸੇ ਵੇਲੇ ਵੀ ਸਾਡੇ ਨਾਲ ਇਹ ਚੀਜ਼ ਹੋ ਸਕਦੀ ਆ। ਲੈ ਫੇਰ ਨਹੀਂ ਕੋਈ ਕਿਸੇ ਨੇ ਕਿਸੇ ਦੇ ਸਿਰ ਤੇ ਜੂੰ ਰੇਂਗੀ, ਤਾਂ ਇਹਦੇ ਲਈ ਅਸੀਂ ਕਾਊਂਟਰ ਇੰਟੈਲੀਜੈਂਸ ਨੂੰ ਤਾਂ ਬਾਅਦ ਦੀਆਂ ਗੱਲਾਂ ਕਰੀਏ, ਅਸੀਂ ਆਪ ਜਾ ਜਾ ਕੇ ਜੇ ਦੱਸ ਰਹੇ ਹਾਂ ਫੇਰ ਨਹੀਂ ਕੋਈ ਅਸਰ ਹੋ ਰਿਹਾ, ਤਾਂ ਇਹ ਤੇ ਮੈਂ ਕੀ ਕਹਾਂ, ਪ੍ਰਸ਼ਾਸਨ ਦੇ ਬਾਰੇ ਇਹ ਤੋਂ ਵੱਡਾ ਫੇਲੂਅਰ ਨਹੀਂ ਹੋ ਸਕਦਾ।
ਲਾਸਟ ਲਾਸਟ ਸਵਾਲ ਇਹ ਆ ਵੀ ਇਹ ਜਿਹੜਾ ਧਰਨਾ ਵਾ, ਇਹ ਕਿੰਨੇ ਸਮੇਂ ਤੱਕ ਇਹ ਧਰਨਾ ਚੱਲੇਗਾ ਤੇ ਧਰਨੇ ਨੂੰ ਲੈ ਕੇ ਕਿਹੜੀ ਮੇਨ ਮੰਗ ਜਿਹੜੀ ਹੈਗੀ ਹੈ?
ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜਾ ਧਰਨਾ ਹੱਲੇ ਫਿਲਹਾਲ ਇਹੀ ਰਾਤ ਤੈਅ ਹੋਇਆ ਸੀਗਾ ਕਿ ਸਵੇਰੇ ਇੱਥੇ ਅਮਨ ਸ਼ਾਂਤੀ ਦੇ ਨਾਲ ਆਪਾਂ ਦੁਕਾਨਾਂ ਜਿਹੜੀ ਬਾਜ਼ਾਰ ਬੰਦ ਕਰਾ ਕੇ ਫਿਰ ਇੱਥੇ ਹੁਣ ਇਹਨਾਂ ਦੇ ਕੁਝ ਲੀਡਰ ਆ ਰਹੇ ਆ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਸਲਾਹ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਅਗਲੀ ਜਿਹੜੀ ਰਣਨੀਤੀ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਏਗਾ।
ਅੱਜ ਦੁਕਾਨਾਂ ਦੀ ਕੀ ਸਥਿਤੀ ਰਹੇਗੀ, ਕਿਉਂਕਿ ਬੰਦ ਆ ਸਾਰੇ ਪਾਸੇ, ਇਹ ਬੰਦ ਰਹੇਗਾ ਅੱਜ ਜਾਂ ਫਿਰ ਕਿਸ ਕੁਛ ਪੀਰੀਅਡ ਤੋਂ ਬਾਅਦ ਤੁਸੀਂ ਅਹ, ਮਤਲਬ ਇਹਨੂੰ ਚੈੱਕ ਕਰੋਗੇ?
ਜੀ ਦੇਖੋ, ਫਿਲਹਾਲ ਤਾਂ ਅਸੀਂ, ਮੈਂ ਤੁਹਾਨੂੰ ਪਹਿਲਾਂ ਹੀ ਫੇਰ ਬੇਨਤੀ ਕਰਦਾ ਕਿ ਫਿਲਹਾਲ ਜਿਹੜੀ ਗੱਲ ਅਸੀਂ ਇਹੀ ਕੀਤੀ ਸੀਗੀ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਜਿਹੜਾ ਜਿਹੜਾ ਦੋਸ਼ੀ ਆ, ਮੇਨ ਦੋਸ਼ੀ ਆ, ਮੁੱਖ ਦੋਸ਼ੀ ਆ, ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਹੈ ਬਾਜ਼ਾਰ ਬੰਦ ਰਹੇਗਾ। ਪਰ ਫਿਰ ਵੀ ਇਹਨਾਂ ਦੇ ਜਿਹੜੇ ਜੋ ਪ੍ਰਧਾਨ ਜੀ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਇਹੀ ਕਿਹਾ ਕਿ ਸਾਡੇ ਜਿਹੜੇ ਸੀਨੀਅਰ ਲੀਡਰ ਜਾਂ ਹੋਰ ਇਹਨਾਂ ਦੇ ਚਾਹਣ ਵਾਲੇ ਕੁਝ ਸਾਥੀ ਆ ਰਹੇ ਆ, ਜਲਦੀ ਉਹਨਾਂ ਨਾਲ ਰਣਨੀਤੀ ਬਣਾ ਕੇ ਅਗਲੀ ਜਿਹੜੀ ਵੀ ਗੱਲ ਹੋਏਗੀ ਉਹ ਤੁਹਾਨੂੰ ਜਲਦ ਤੋਂ ਜਲਦ ਦੱਸ ਦਿੱਤੀ ਜਾਏਗੀ।
ਆਸ਼ੂ ਜੀ, ਐਫ I R ਹੋ ਗਈ?
ਐਫ ਆਈ ਆਰ ਜੋ ਸਾਨੂੰ ਪਤਾ ਲੱਗਾ ਕਿ ਰਾਤ ਜਦੋਂ ਐਸ ਐਸ ਪੀ ਸਾਹਿਬ ਨੇ ਕਿਹਾ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਆ, ਲੇਕਿਨ ਸਾਡੇ ਕੋਲ ਹਲੇ ਕੋਈ ਕਾਪੀ ਜਾਂ ਕੋਈ ਇੱਦਾਂ ਦੀ ਚੀਜ਼ ਸਾਡੇ ਕੋਲ ਕੋਈ ਸਾਹਮਣੇ ਨਹੀਂ ਹੈ।
ਸਟੇਟਮੈਂਟ ਹੋ ਗਈ?
ਹਾਂਜੀ, ਸਟੇਟਮੈਂਟ ਇਦਾਂ ਕਿ ਕੱਲ ਜਿੰਮੀ ਦੇ ਕੋਲ ਆਏ ਸੀਗੇ, ਪ੍ਰਸ਼ਾਸਨ ਦੇ ਲੋਕ ਵੀ ਆਏ ਸੀਗੇ, ਐਸਐਸਪੀ ਆਪ ਵੀ ਆਏ ਸੀਗੇ, ਲੇਕਿਨ ਉਹ ਇਸ ਹਾਲਾਤ ਦੇ ਵਿੱਚ ਨਹੀਂ ਸੀ ਕਿਉਂਕਿ ਸੱਟ ਸਿਰ ਦੇ ਵਿੱਚ ਲੱਗੀ ਆ ਤੇ ਡਾਕਟਰ ਨੇ ਵੀ ਉਹਨੂੰ ਅਲਾਉ ਨਹੀਂ ਕੀਤਾ ਕਿ ਤੁਸੀਂ ਹਲੇ ਵੀ ਸਟੇਟਮੈਂਟ ਦੇਣ ਦੇ ਮਤਲਬ ਕਾਬਲ ਜਿੱਦਾਂ ਨਹੀਂ ਹੈਗੇ, ਮਤਲਬ ਉਸ ਸਥਿਤੀ 'ਚ ਨਹੀਂ ਹੈਗੇ।
ਸਟੇਟਮੈਂਟ ਹੋ ਗਈ ਸੀ?
ਸੋ ਇਸ ਕਰਕੇ ਹਲੇ ਉਹਦੀ ਸਟੇਟਮੈਂਟ ਨਹੀਂ ਹੋਈ ਸੀਗੀ। ਹੁਣ ਜਾ ਕੇ ਪ੍ਰਧਾਨ ਜੀ, ਮੈਂ ਤਾਂ ਸਵੇਰੇ ਨਹੀਂ ਜਾ ਸਕਿਆ, ਪ੍ਰਧਾਨ ਜੀ ਨੂੰ ਆਪਾਂ ਕੀ ਉਹਦੀ ਸਥਿਤੀ ਆ ਉਸ ਹਿਸਾਬ ਨਾਲ ਸਟੇਟਮੈਂਟ ਹੋ ਜਾਏਗੀ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਜਦੋਂ ਤੱਕ ਐਫ ਆਈ ਆਰ ਨਹੀਂ ਲਾਂਚ ਹੁੰਦੀ ਕਿ ਕਿੱਦਾਂ ਅਰੈਸਟ ਹੋ?
ਜੋ ਸਾਨੂੰ ਪ੍ਰਸ਼ਾਸਨ ਨੇ ਰਾਤ ਇਹੀ ਗੱਲ ਕਹੀ ਸੀ, ਉਹ ਰਾਤੀ ਇਹੀ ਕਰਨ ਆਏ ਸੀਗੇ ਕਿ ਇਹਦੀ ਜਿਹੜੀ ਸਟੇਟਮੈਂਟ ਦਿੱਤੀ ਜਾਵੇ ਤਾਂ ਕਿ ਅਸੀਂ ਐਫ ਆਈ ਆਰ ਲੌਜ ਕਰੀਏ। ਲੇਕਿਨ ਉਸ ਵੇਲੇ ਜੋ ਜਿੰਮੀ ਆ ਉਹਨੂੰ ਵੀ ਪੁੱਛਿਆ, ਐਸਐਸਪੀ ਸਾਹਿਬ ਨੇ ਆਪ ਵੀ ਪੁੱਛਿਆ, ਲੇਕਿਨ ਉਸ ਸਥਿਤੀ ਦੇ ਵਿੱਚ ਨਹੀਂ ਸੀਗਾ ਕਿ ਉਹ ਆਪਣੀ ਸਟੇਟਮੈਂਟ ਦੇ ਸਕੇ। ਸੋ ਸਟੇਟਮੈਂਟ ਉਸ ਵੇਲੇ ਨਹੀਂ ਹੋ ਸਕੀ, ਲੇਕਿਨ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਸੀ ਕਿ ਜੇ ਉਹ ਸਾਡੇ ਕੋਲ ਸਾਨੂੰ ਜੋ ਮੁੱਢਲੀ ਕਾਰਵਾਈ ਜੋ ਅਸੀਂ ਦੇਖਿਆ ਆ ਜਾਂ ਸਾਡੇ ਕੋਲ ਕੋਈ ਵੀਡੀਓ ਆਈ ਆ ਜਾਂ ਸਾਨੂੰ ਜੋ ਲੋਕਾਂ ਨੇ ਦੱਸਿਆ ਆ, ਅਸੀਂ ਉਹਦੇ ਬੇਸ ਤੇ ਐਫ ਆਈ ਆਰ ਦਰਜ ਕਰਨ ਲੱਗੇ ਆ ਕਿ ਜਦੋਂ ਵੀ ਉਹ ਸਟੇਟਮੈਂਟ ਦੇਣ ਦੇ ਲਈ ਕਾਬਲ ਹੋ ਜਾਏਗਾ ਆਪਾਂ ਉਹਦੀ ਸਟੇਟ
ਪਰ ਐਸਐਸਪੀ ਸਾਹਿਬ ਇੱਥੋਂ ਗਏ ਆ ਹੁਣੇ, ਉਹ ਕਹਿੰਦੇ ਹਲੇ ਐਫ ਆਈ ਆਰ ਲਾਂਚ ਨਹੀਂ ਹੋਈ।
ਇਹਦੇ ਬਾਰੇ ਫਿਰ ਮੈਨੂੰ ਮੈਨੂੰ ਰਾ- ਰਾਤ ਤਾਂ ਸਾਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਐਫ ਆਈ ਆਰ ਲੌਜ ਰਾਤ ਹੀ ਕਰ ਰਹੇ ਹਾਂ, ਜੋ ਸਾਨੂੰ ਦੱਸਿਆ।
ਪੁਲਿਸ ਤਾਂ ਅਹ, ਗੋਲੀ ਚੱਲਣ ਦੀ ਵੀ ਫੁਟੇਜ ਮੰਗ ਰਹੀ ਹੈ ਕਿ ਫੁਟੇਜ ਦਿਓ, ਫਿਰ ਅਸੀਂ ਆਰਮ ਐਕਟ ਜਾਂ ਜਿਹੜੀ ਵੀ ਹੈ। ਹਲੇ ਤੱਕ ਇਹ ਗੱਲ ਨਹੀਂ ਸਾਹਮਣੇ ਆ ਰਹੀ ਕਿ ਇੱਥੇ ਕੋਈ ਫਾਇਰਿੰਗ ਵੀ ਹੋਈ।
ਦੇਖੋ, ਮੈਂ ਇਹ ਗੱਲ ਕਰਾਂ ਕਿ ਜੇ ਕੱਲ ਉੱਥੇ ਬਾਜ਼ਾਰ ਦੇ ਵਿੱਚ ਤੁਸੀਂ ਵੀ ਚਲੋ ਸ਼ਹਿਰ ਦੇ ਹੀ ਬਸ਼ਿੰਦੇ ਹੋ ਸਾਰੇ, ਜਾਂ ਤੁਹਾਡੇ ਜੇ ਕੋਈ ਬਾਹਰੋਂ ਵੀ ਆਇਆ ਹੋਏਗਾ ਤੇ ਉਹਦਾ ਸ਼ਹਿਰ ਦੇ ਵਿੱਚ ਸੰਪਰਕ ਤਾਂ ਜ਼ਰੂਰ ਹੁੰਦਾ ਆ। ਕੱਲ ਬਾਜ਼ਾਰ ਦੇ ਵਿੱਚ ਲੋਕਾਂ ਨੇ, ਜਿੰਨਿਆਂ ਨੇ ਪ੍ਰਧਾਨ ਜੀ ਨੂੰ ਫੋਨ ਕੀਤਾ, ਉਹਨਾਂ ਨੇ ਗੱਲ ਹੀ ਇਹ ਕਹੀ ਹੈ ਕਿ ਇੱਥੇ ਗੋਲੀ ਚੱਲ ਰਹੀ ਹੈ, ਤੁਸੀਂ ਜਲਦ ਤੋਂ ਜਲਦ ਇੱਥੇ ਆ ਜਾਓ। ਕੋਈ ਮੈਂ ਕਹਿੰਦਾ ਚਲੋ ਜੀ ਕਿਸੇ ਨੇ ਆਪਣੀ ਐਫ ਆਈ ਆਰ ਦਰਜ ਕਰ ਲਈ, ਕੋਈ ਇਹਨਾਂ ਦਾ ਘਰੇਲੂ ਬੰਦਾ ਹੋਵੇ, ਕੋਈ ਚਾਹਣ ਵਾਲਾ ਹੋਵੇ ਤਾਂ ਅਗਲਾ ਕਹਿੰਦਾ ਜੀ ਆਪਾਂ ਕੋਈ ਐਫ ਆਈ ਆਰ ਵੱਡੀ ਕਰਨ ਦੇ ਤੇ ਲਾਲਚ ਕਹਿ ਦਾਂਗੇ, ਲੇਕਿਨ ਕਾਮਨ ਬੰਦਾ ਜਿਹੜਾ ਆ ਉਹ ਇਸ ਪਾਸੇ ਕਿਉਂ ਜਾਏਗਾ? ਸੋ ਜਿੰਨੇ ਬੰਦਿਆਂ ਨੇ ਵੀ ਕੱਲ ਫੋਨ ਕੀਤਾ ਆ, ਉਹ ਇਹੀ ਗੱਲ ਕਹੀ ਆ ਕਿ ਉੱਥੇ ਗੋਲੀ ਚੱਲੀ ਆ। ਕੱਲ ਜਦੋਂ ਡੀਐਸਪੀ ਉੱਥੇ ਆਏ ਆ, ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਸਾਨੂੰ ਇਹ ਸੁਣਨ ਚ ਆਇਆ ਵੀ ਉੱਥੇ ਗੋਲੀ ਚੱਲੀ ਆ। ਲੇਕਿਨ ਜੇ ਇਹ ਗੱਲ ਕਰੀਏ ਕਿ ਫੁਟੇਜ ਅਸੀਂ ਦਈਏ ਜਾਂ ਅਸੀਂ ਇਹ ਚੀਜ਼ਾਂ ਪ੍ਰੋਵਾਈਡ ਕਰਾਈਏ, ਫਿਰ ਪ੍ਰਸ਼ਾਸਨ ਦਾ ਕੰਮ ਕੀ ਆ? ਫਿਰ
On camera on camera S S P ਨੇ ਇਹ ਗੱਲ ਕਹੀ ਹੈ ਕਿ ਸਾਨੂੰ ਫੁਟੇਜ ਮੁਹੱਈਆ ਕਰਾਈ ਜਾਵੇ ਜੇ ਕੋਈ ਗੋਲੀ ਇੱਥੇ।
ਦੇਖੋ ਦੇਖੋ ਮੈਂ ਇਹ ਗੱਲ ਕਹੂੰਗਾ, ਇਸ ਇਸ ਗੱਲ ਤੋਂ ਇਸ ਗੱਲ ਤੋਂ ਮੈਂ ਇਹ ਗੱਲ ਕਹੂੰਗਾ ਜੀ, ਫਿਰ ਜੇ ਇੰਨੀ ਗੱਲ ਉਹ ਕਹਿੰਦੇ ਆ ਕਿ ਸਾਨੂੰ ਇਹਦੀ ਫੁਟੇਜ ਮੁਹੱਈਆ ਕਰਾਈ ਜਾਵੇ, ਫਿਰ ਇਹ ਤੋਂ ਵੱਡਾ ਤਾਂ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਫੇਲੂਅਰ ਨਹੀਂ ਹੋ ਸਕਦਾ।
ਕਿੰਨੇ ਸ਼ਰਮ ਦੀ ਗੱਲ ਹੈ ਇੱਕ।
ਮੈਂ ਤਾਂ ਇਹ ਵੀ ਕਹੂੰਗਾ ਕਿ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਉਹਦੀ ਸਪੋਰਟ ਕਰ ਰਿਹਾ ਆ, ਜੇ ਇੰਨੀਆਂ ਗੱਲਾਂ ਕਰ ਰਿਹਾ ਆ ਕਿ ਸ਼ਹਿਰ ਦੇ ਵਿੱਚ ਅੱਜ ਸ਼ਹਿਰ ਬੰਦ ਹੈ, ਦੁਕਾਨਦਾਰ ਵੀ ਸਾਡੇ ਨਾਲ ਖੜੇ ਆ, ਸਾਰਾ ਸ਼ਹਿਰ ਬੰਦ ਕਰਕੇ ਸਾਡੇ ਨਾਲ ਲੋਕ ਖੜੇ ਆ, ਔਰ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਕਿ ਅਸੀਂ ਫੁਟੇਜ ਦਈਏ। ਇਹ ਕੰਮ ਪ੍ਰਸ਼ਾਸਨ ਦਾ ਆ ਕਿ ਇਹ ਜਿਹੜਾ ਜਿਹੜੇ ਨਾਲ ਘਟਨਾ ਵਾਪਰੀ ਹੈ ਉਹ ਉਹਨਾਂ ਦਾ ਕੰਮ ਹੈ ਕਿ ਉਹ ਸਾਨੂੰ ਤੁਹਾਨੂੰ ਫੁਟੇਜ ਦੇਣ। ਇਹ ਤਾਂ ਫਿਰ ਇਸ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ ਜੀ, ਜੇ ਇੰਨੀ ਗੱਲ ਉਹ ਕਹਿੰਦੇ ਆ ਕਿ ਇਹ ਪ੍ਰਸ਼ਾਸਨ ਦਾ ਕੰਮ ਹੈ, ਨਾ ਕਿ ਕਿਸੇ ਦਾ ਕੰਮ ਹੈ। ਹਾਂ ਠੀਕ ਹੈ, ਕਿਸੇ ਕੋਲ ਫੁਟੇਜ ਹੋਵੇ, ਉਹ ਹੈਲਪ ਕਰਨ ਦੇ ਤੌਰ ਤੇ ਗੱਲ ਕਰੀ ਜਾਵੇ ਤਾਂ ਮੈਂ ਉਸ ਗੱਲ ਦੇ ਲਈ ਮੰਨਦਾ ਹਾਂ, ਲੇਕਿਨ ਜੇ ਸਿੱਧਾ ਸਿੱਧਾ ਬੰਦੇ ਐਸਐਸਪੀ ਸਾਹਿਬ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਫੁਟੇਜ ਦਿੱਤੀ ਜਾਵੇ, ਫਿਰ ਪ੍ਰਸ਼ਾਸਨ ਦਾ ਕੰਮ ਕਿੱਥੇ ਰਹਿ ਜਾਂਦਾ ਆ? ਪ੍ਰਸ਼ਾਸਨ ਦਾ ਕੰਮ ਹੈ ਇਹ। ਤੁਸੀਂ ਵੀ ਇਸ ਗੱਲ ਨਾਲ ਸੈਟ ਮੇਰੇ ਖਿਆਲ ਨਾਲ ਮੇਰੇ ਨਾਲ ਐਗਰੀ ਕਰੋਗੇ ਕਿ ਇਹ ਸਾਡਾ ਕੰਮ ਨਹੀਂ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ ਕਿ ਕੀ ਉੱਥੇ ਹੋਇਆ। ਸਾਡੀ ਜਿਹੜੀ ਗੱਲ ਹੈ ਉਹ ਅਸੀਂ ਰੱਖ ਦਿੱਤੀ ਹੈ, ਹੁਣ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਅੱਗੇ ਜਿਹੜਾ ਮਾਹੌਲ ਹੈ ਫਗਵਾੜੇ ਦਾ ਉਹ ਕਿਸ ਪਾਸੇ ਨੂੰ ਲੈ ਕੇ ਜਾਣਾ ਆ। ਸੋ ਮੈਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਫਗਵਾੜਾ ਜਿਹੜਾ ਆ ਉਹ ਬੜਾ ਇੱਕ ਸੈਂਸਿਟਿਵ ਜਿਹੜਾ ਸ਼ਹਿਰ ਮੰਨਿਆ ਜਾਂਦਾ ਆ, ਸੋ ਇੱਥੇ ਮਾਹੌਲ ਨਾ ਖਰਾਬ ਹੋਵੇ, ਪ੍ਰਸ਼ਾਸਨ ਵੀ ਇਹਦੇ ਲਈ ਸਾਡੀ ਸਪੋਰਟ ਕਰੇ ਔਰ ਜਿਹੜੇ ਬੰਦੇ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਨਹੀਂ ਆ ਤਾਂ ਇੱਥੇ ਫਗਵਾੜੇ ਦਾ ਮਾਹੌਲ ਬੜੀ ਵਾਰੀ ਤੁਸੀਂ ਖਰਾਬ ਹੁੰਦਾ ਦੇਖਿਆ ਆ, ਕੋਈ ਇਹੋ ਜਿਹੀ ਸਥਿਤੀ ਨਾ ਖੜੀ ਹੋਵੇ, ਮੈਂ ਇਹੀ ਸਾਡੇ ਮਾਧਿਅਮ ਨਾਲ ਉਹਨਾਂ ਨੂੰ ਅਪੀਲ ਕਰੂੰਗਾ।
ਨਹੀਂ, ਬਿਲਕੁਲ, ਅਸੀਂ ਜਿਹੜੀ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ।
ਅਸੀਂ ਹੋਪਫੁਲ ਹੈਗੇ ਹਾਂ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ
ਸਰ, ਕਿੰਨੇ ਬੰਦਿਆਂ ਤੇ ਐਫ ਆਈ ਆਰ ਦਰਜ ਹੋਈ ਹੈ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈਗੇ। ਠੀਕ।